ਤੁਸੀਂ ਵੇਖ ਰਹੇ ਹੋ Ajit Web TV, ਮੈਂ ਨਵਾਂਸ਼ਹਿਰ ਤੋਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਗੁਰਜਿੰਦਰ ਸਿੰਘ ਗੁਰੂ। ਅੱਜ ਬੰਗਾ ਵਿਖੇ ਚੌਧਰੀ ਤਰਲੋਚਨ ਸਿੰਘ ਸੂੰਢ ਸਾਬਕਾ ਵਿਧਾਇਕ ਦੇ ਭੋਗ ਦੇ ਉੱਤੇ ਵੱਖ-ਵੱਖ ਆਗੂ ਪਹੁੰਚੇ ਨੇ, ਜਿਨ੍ਹਾਂ ਦੀ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਮੌਤ ਹੋ ਗਈ ਸੀ। ਅੱਜ ਵੱਖ-ਵੱਖ ਆਗੂਆਂ ਦੇ ਨਾਲ ਉਹਨਾਂ ਵੱਲੋਂ ਸ਼ਰਧਾਂਜਲੀਆਂ ਭੇਟ ਕੀਤੀਆਂ ਗਈਆਂ ਨੇ ਤੇ ਤੁਹਾਡੀ ਗੱਲਬਾਤ ਕਰਾਉਂਦੇ ਆ ਰਾਣਾ ਗੁਰਜੀਤ ਸਿੰਘ ਦੇ ਨਾਲ, ਕੀ ਕਹਿਣਾ ਚਾਹੁੰਦੇ ਨੇ।
ਉਹਨਾਂ ਦੀ ਅੰਤਿਮ ਅਰਦਾਸ ਸ਼ਿਰਕਤ ਕਰਨ ਲਈ ਸਾਰੇ ਇਲਾਕੇ ਦੇ ਲੋਕ, ਵੱਖਰੀਆਂ ਵੱਖਰੀਆਂ ਸਮਾਜਿਕ ਤੇ ਪੋਲੀਟੀਕਲ ਪਾਰਟੀ ਦੇ ਲੀਡਰ ਸਾਹਿਬਾਨ ਆਏ।
ਭੈਣ ਨੂੰ ਪਤਾ ਸੀ, ਨੂੰ ਪਤਾ ਸੀ, ਨੂੰ ਪਤਾ ਸੀ ਜਾਣ ਨੂੰ ਜੀ
ਤੇ ਬੰਦੇ ਦੇ ਜਾਣ ਦੇ ਬਾਅਦ ਉਹਦੀ ਕਮਾਈ ਦਾ ਪਤਾ ਲੱਗਦਾ।
ਮੇਰਾ ਪਿਤਾ ਮੇਰੀ ਮਾਂ ਚਲੀ
ਮੈਂ ਸਮਝਦਾ ਜਿੱਥੇ ਚੌਧਰੀ ਜੱਟ ਰਾਮ ਜੀ ਨੇ ਆਪਣੀ ਜਾਨ ਇਸ ਦੇਸ਼ ਤੇ ਨਿਛਾਵਰ ਕੀਤੀ
ਮਿੱਠਾ ਲਾਗੇ, ਭਾਣਾ ਮਿੱਠਾ ਲੱਗਦਾ ਮੇਰੀ
ਔਰ ਤਰਲੋਚਨ ਸਿੰਘ ਸੂੰਢ ਨੂੰ ਉਹਨਾਂ ਦੀ ਜਗ੍ਹਾ ਮੌਕਾ ਮਿਲਿਆ।
ਭਾਣੇ ਨੂੰ ਵੀ ਮੰਨਣਾ
ਜੋ ਪਿਆਰ ਉਹਨਾਂ ਨੇ ਲੋਕਾਂ 'ਚ ਪਾਇਆ ਤੇ ਕਮਾਇਆ, ਕਮਾਈ ਅੱਜ ਦਿਸ ਰਹੀ ਸੀ।
ਪਹਿਰਾ ਦੇਣਾ ਹੈ।
ਪਰ ਪਰਿਵਾਰ ਨੂੰ ਬੜਾ ਵੱਡਾ ਘਾਟਾ, ਉੱਥੇ ਮੈਂ ਸਮਝਦਾ ਇਲਾਕੇ ਨੂੰ ਬੜਾ ਵੱਡਾ ਘਾਟਾ ਪਿਆ।
ਲੋਕ ਤੁਹਾਡੇ ਨਾਲ ਹਜ਼ਾਰਾਂ
ਪਾਰਟੀ ਨੂੰ ਤਾਂ ਹੈ ਹੀ ਹੈ, ਲੀਡਰ ਬਣਾਉਣੇ ਸੌਖੇ ਨਹੀਂ, ਲੀਡਰ ਪੈਦਾ ਨਹੀਂ ਹੁੰਦੇ, ਇਹ ਉੱਭਰਦੇ ਆ। ਤਰਲੋਚਨ ਸਿੰਘ ਬਹੁਤ ਅੱਛਾ ਇਨਸਾਨ ਸੀ, ਜਿਹੜਾ ਪੋਲੀਟੀਕਲ ਵਾਈਜ਼ ਸੀ।
ਸੇਵਾ ਤੋਂ ਉਹਨਾਂ ਦੇ ਪਰਿਵਾਰ
ਧਾਰਮਿਕ ਤੌਰ ਤੇ ਮੈਂ ਸਮਝਦਾ ਜਿੰਨਾ ਗੁਰਬਾਣੀ ਦਾ ਉਹਨਾਂ ਨੂੰ ਪਤਾ ਸੀ, ਮੈਂ ਕਿਸੇ ਪੋਲੀਟੀਕਲ ਬੰਦੇ ਨੂੰ ਜਾਂ ਮੈਂ ਮਿਲਿਆ ਤਾਂ ਲੇਕਿਨ ਮੈਂ ਸਮਝਦਾ ਬਹੁਤ ਉਹਨਾਂ ਨੂੰ ਪਤਾ ਸੀ। ਇਹ ਦੁੱਖ ਬਹੁਤ ਹੈ, ਲੇਕਿਨ ਕਰ ਕੁਛ ਨਹੀਂ ਸਕਦੇ।
ਤਰਨ ਤਾਰਨ
ਅੱਜ ਇਹਦੇ ਬਾਰੇ ਤੁਸੀਂ ਵੱਡੇ ਲੀਡਰਾਂ ਪੁੱਛੋ। ਅੱਜ ਮੈਂ ਇੱਥੇ ਆਇਆ
ਵਾਹਿਗੁਰੂ ਜੀ ਕਾ ਖਾਲਸਾ,
ਲਾਸ਼।
ਵੱਡੇ ਲੀਡਰ ਹੋ ਸਕਦੇ ਚੌਥੇ ਨੰਬਰ ਤੇ।
ਰਾਜਾ ਵੜਿੰਗ ਦੇ ਗਲਤ ਬਿਆਨੀ ਦੇ ਨਾਲ ਹੋਇਆ, ਬੋਲਿਆ।
ਗਲਤ ਬਿਆਨਬਾਜ਼ੀ ਦਾ ਅਸਰ।
Do you think ਕਿ ਇਸ ਜਗ੍ਹਾ ਦੇ ਉੱਤੇ ਆਪਾਂ ਨੂੰ ਇਸ ਤਰ੍ਹਾਂ ਦੀ ਗੱਲ ਕਰਨੀ ਚਾਹੀਦੀ ਹੈ?
ਕੋਈ ਆਉਣ ਵਾਲੇ 27 ਦੀ ਜਿਹੜੀ ਸੀ?
ਮੈਂ ਸਮਝਦਾ ਵਾਂ ਕਿ ਦੇਖੋ, ਇਹਨੂੰ ਸੈਮੀਫਾਈਨਲ ਆਪਾਂ ਨਹੀਂ ਮੰਨ ਸਕਦੇ। I explain you shortly. ਤੁਹਾਨੂੰ ਯਾਦ ਹੈ ਸਭ ਨੂੰ ਕਿ 2016 ਦੇ ਵਿੱਚ ਬਿਲਕੁਲ ਇਸ ਦਾ ਗੁਆਂਢੀ ਹਲਕਾ ਸੀ ਖਡੂਰ ਸਾਹਿਬ।
ਜੀ ਜੀ।
ਰਮਨਜੀਤ ਸਿੰਘ ਸਿੱਕੀ ਸਾਡੇ ਐਮਐਲਏ ਸੀਗੇ ਤੇ ਬੇਅਦਬੀਆਂ ਤੋਂ ਬਾਅਦ ਉਹਨਾਂ ਨੇ 2015 ਚ ਬੇਅਦਬੀ ਹੋਈ, ਉਹਨਾਂ ਨੇ ਅਸਤੀਫਾ ਦੇ ਦਿੱਤਾ। ਉਸ ਤੋਂ ਬਾਅਦ ਬਾਈ ਇਲੈਕਸ਼ਨ ਹੋਈ। ਉਹ 2016 ਦੇ ਵਿੱਚ ਬਾਈ ਇਲੈਕਸ਼ਨ ਅਕਾਲੀ ਦਲ ਬਾਦਲ ਕਾਫੀ ਵੱਡੇ ਮਾਰਜਨ ਨਾਲ ਜਿੱਤਿਆ। ਹੁਣ 16 ਚ ਜਿਹੜੀ ਪਾਰਟੀ ਜਿੱਤ ਰਹੀ ਹੈ ਤੇ ਉਸ ਸੈਮੀਫਾਈਨਲ ਹੋਣਾ ਚਾਹੀਦਾ ਸੀਗਾ, ਤੇ 17 ਵਿੱਚ ਇਲੈਕਸ਼ਨ ਆਉਂਦੀ ਹੈ ਤੇ ਬਾਦਲ ਅਕਾਲੀ ਦਲ ਦੇ ਸਿਰਫ 14 ਐਮਐਲਏ ਜਿੱਤਦੇ ਨੇ। ਸੋ ਦੇਅਰਫੋਰ ਬਾਈ ਇਲੈਕਸ਼ਨਾਂ ਦਾ ਟਰੈਕ ਰਿਕਾਰਡ ਕੱਢ ਲਓ, ਇਹ 90%, 95% ਸਰਕਾਰਾਂ ਜਿੱਤਦੀਆਂ ਨੇ। ਪੁਲਿਸ ਦਾ ਤੰਤਰ, ਮਸ਼ੀਨਰੀ ਦਾ ਦੁਰਉਪਯੋਗ, ਭੈ, ਪਰਚੇ, ਦਾਰੂ, ਪੈਸਾ, ਔਰ ਆਮ ਆਦਮੀ ਪਾਰਟੀ ਨੇ ਤਾਂ ਇਹਨਾਂ ਸਾਰਿਆਂ ਮਗਰਲੀਆਂ 70 ਸਾਲਾਂ ਦਾ ਰਿਕਾਰਡ ਤੋੜਿਆ। ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਆਪਣੇ ਵਿਰੋਧੀਆਂ ਦੇ ਪਰਚੇ ਦਰਜ ਕੀਤੇ ਔਰ ਟੈਰਰਾਈਜ਼ ਕੀਤਾ ਵੋਟਰਸ ਨੂੰ। ਇਸ ਕਰਕੇ ਮੈਂ ਇਸ ਨੂੰ ਬਿਲਕੁਲ ਨਹੀਂ ਮੰਨਦਾ। ਮੈਂ ਇਸ ਨਤੀਜੇ ਨੂੰ ਬਿਲਕੁਲ, I do not take it seriously. ਇੱਕ ਹੋਰ ਉਦਾਹਰਨ ਦੇ ਦੇਣਾ ਕਿ 2000 ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, ਆਮ ਆਦਮੀ ਪਾਰਟੀ ਆਪੋਜੀਸ਼ਨ ਸੀ, ਇੱਕ ਵੀ ਜਿਮਨੀ ਚੋਣ ਨਹੀਂ ਜਿੱਤੇ। ਤੇ ਬਾਅਦ ਜਦੋਂ 22 ਆਈ ਹੈ ਤੇ ਉਹ 92 ਜਿੱਤ ਗਏ ਨੇ। ਇੱਥੇ ਬਸ ਨਹੀਂ, ਸ਼੍ਰੋਮਣੀ ਅਕਾਲੀ ਦਲ ਉਦੋਂ ਵੀ 2017 ਤੋਂ 22 ਚ ਨੰਬਰ 2 ਤੇ ਆਉਂਦਾ ਰਿਹਾ ਵਾ। ਅੱਛਾ, ਇੱਕ ਇਲੈਕਸ਼ਨ ਸ਼੍ਰੋਮਣੀ ਅਕਾਲੀ ਦਲ ਮਨਪ੍ਰੀਤ ਸਿੰਘ ਅਯਾਲੀ ਦੀ ਜਿੱਤ ਵੀ ਗਏ, 2000 ਸ਼ਾਇਦ 20 21 ਚ ਕਿਤੇ ਹੋਈ ਸੀਗੀ, ਤੇ 22 ਦੇ ਵਿੱਚ ਜਦੋਂ ਅਸੈਂਬਲੀ ਹੁੰਦੀ ਆ ਤੇ ਸ਼੍ਰੋਮਣੀ ਅਕਾਲੀ ਦਲ ਫਿਰ ਤਿੰਨ ਸੀਟਾਂ ਤੇ ਆ ਜਾਂਦਾ। ਸੋ ਇਹ ਮਿਸਲੀਡਿੰਗ ਰਿਜ਼ਲਟ। ਹਾਂ, ਕਾਂਗਰਸ ਦਾ ਇੰਨੀ ਘੱਟ ਵੋਟ ਪੈਣਾ ਚਿੰਤਾਜਨਕ ਹੈ। We should sit down, introspect. ਸਾਨੂੰ ਵਿਚਾਰਨ ਦੀ, ਘੋਖਣ ਦੀ, ਸੋਚਣ ਦੀ ਲੋੜ ਹੈ ਕਿ ਕਿੱਥੇ ਸਾਡੇ ਤੋਂ ਗਲਤੀ ਹੋਈ ਹੈ। ਔਰ ਮੈਂ ਇਹ ਸਮਝਦਾ ਵਾਂ ਕਿ ਆਪੋਜੀਸ਼ਨ ਪੰਜਾਬ, ਕਿਉਂਕਿ ਪੁਲਿਸ ਦਾ ਤੰਤਰ ਇੰਨਾ ਹਾਵੀ ਹੋਇਆ ਹੋਇਆ ਕਿ ਆਪੋਜੀਸ਼ਨ ਥੋੜੇ ਸਾਰੇ ਉਹਨਾਂ ਤੇ ਅਸਰ ਪਿਆ ਹੋਇਆ। ਆਪੋਜੀਸ਼ਨ ਨੂੰ ਜਿਹੜੇ ਮਸਲੇ ਉਠਾਉਣੇ ਚਾਹੀਦੇ ਨੇ, ਜਿਹੜੇ ਤਾਜ਼ੇ, ਆਪਾਂ ਤੁਹਾਨੂੰ ਦੋ ਤਿੰਨ ਇਸ਼ੂਜ਼ ਗਿਣਾ ਦਿੰਦਾ। ਡੀਆਈਜੀ ਭੁੱਲਰ ਦੀ corruption, it was mega corruption. ਉਹਦੇ ਚ ਆਮ ਆਦਮੀ ਪਾਰਟੀ ਦਾ ਉਹਨਾਂ ਨੇ ਮਖੌਟਾ ਜਿਹੜਾ ਕੱਟੜ ਇਮਾਨਦਾਰੀ ਦਾ, ਉਹ ਖਤਮ ਕਰਤਾ, ਧੋਤਾ। ਲੇਕਿਨ ਆਪੋਜੀਸ਼ਨ ਨੇ ਉਸ ਨੂੰ ਮਸਲੇ ਨੂੰ ਇੰਨੀ ਸੰਜੀਦਗੀ ਨਾਲ ਉਠਾਇਆ ਨਹੀਂ ਔਰ ਉਹਦੇ ਨਾਲ ਅਸੀਂ ਵਿਜੀਲੈਂਸ ਬੇਨਕਾਬ ਕਰ ਸਕਦੇ ਸੀ। ਅਸੀਂ ਪੰਜਾਬ ਦਾ ਸਾਰਾ ਤੰਤਰ, ਭਗਵੰਤ ਮਾਨ ਦੀ ਵੀਡੀਓਜ਼ ਆਈਆਂ, ਸੌਰੀ ਟੂ ਸੇ ਅਸ਼ਲੀਲ ਵੀਡੀਓਜ਼। ਇੱਕ ਤਰਫਾ ਗਵਰਨਮੈਂਟ ਨੇ ਕਹਿਤਾ ਜੀ ਇਹ ਏਆਈ ਦਾ ਕੰਮ ਹੈ। ਚਲੋ ਮੰਨੋ ਕਿ ਏਆਈ ਦਾ ਕੰਮ ਹੈ, ਪਰ ਕੀ ਅਦਾਲਤ ਨੂੰ ਔਰ ਪੁਲਿਸ ਨੂੰ ਤੇ ਗਵਰਨਮੈਂਟ ਨੂੰ ਇਹਨਾਂ ਵੀਡੀਓਜ਼ ਦੀ ਫੋਰੈਂਸਿਕ ਲੈਬ ਦੀ ਜਾਂਚ ਨਹੀਂ ਸੀ ਕਰਾਉਣੀ ਚਾਹੀਦੀ? ਉਹਦਾ ਸਰਟੀਫਿਕੇਟ ਰੱਖਦੇ ਲੋਕਾਂ ਦੇ ਡੋਮੇਨ 'ਚ। ਕਿਸੇ ਆਪੋਜੀਸ਼ਨ ਦੇ ਲੀਡਰ ਨੇ ਇਹ ਨਹੀਂ ਪੁੱਛਿਆ। ਟੋਯੋਟਾ ਹਾਈਲੈਕਸ ਦੀ 144 ਗੱਡੀਆਂ ਪੰਜਾਬ ਪੁਲਿਸ ਵਾਸਤੇ ਹੋਮ ਮਿਨਿਸਟਰ ਬਤੌਰ ਭਗਵੰਤ ਮਾਨ ਤੇ ਡੀਜੀਪੀ ਦਾ ਨਾਮ ਤੇ ਬਿਲਿੰਗ ਆ, 15 ਤੋਂ 20 ਕਰੋੜ ਰੁਪਏ ਦਾ ਕਮਿਸ਼ਨ ਖਾਧਾ, ਕਿਸੇ ਨੇ ਨਹੀਂ ਪੁੱਛਿਆ। ਲਾਈਕਵਾਈਜ਼ ਬਹੁਤ ਸਾਰੇ ਇਦਾਂ ਦੇ ਇਸ਼ੂ ਜਿਹੜੇ ਆਪੋਜੀਸ਼ਨ ਨੇ ਮਿਸ ਕੀਤੇ ਆ, ਜਿਹਦਾ ਖਮਿਆਜ਼ਾ ਆਪੋਜੀਸ਼ਨ ਨੂੰ ਇਸ ਇਲੈਕਸ਼ਨ ਵਿੱਚ ਭੁਗਤਣਾ ਪਿਆ। ਕਾਂਗਰਸ ਨੂੰ ਵੀ ਕੋਰਸ ਕਰੈਕਸ਼ਨ ਕਰਨਾ ਚਾਹੀਦਾ, ਦੱਬ ਕੇ ਨਿਡਰਤਾ ਦੇ ਨਾਲ ਸਰਕਾਰਾਂ ਦੇ ਸਾਹਮਣੇ ਖੜ ਕੇ ਉਹਨਾਂ ਵਿਰੋਧ ਕਰਨਾ ਚਾਹੀਦਾ ਔਰ ਪੰਜਾਬ ਦੇ ਲੋਕਾਂ ਦੇ ਇਸ਼ੂਜ਼ ਔਰ ਖਾਸ ਤੌਰ ਤੇ ਜਿਹੜੇ ਸਿੱਖਾਂ ਦੇ ਵੀ ਇਸ਼ੂਜ਼ ਨੇ, ਕਿਸਾਨਾਂ ਦੇ, ਦਲਿਤਾਂ ਦੇ, ਪਛੜੀਆਂ ਸ਼੍ਰੇਣੀਆਂ ਦੇ, ਬੈਕਵਰਡ ਕਲਾਸਿਸ, ਸਾਰਿਆਂ ਨੂੰ ਦਮਦਾਰ ਤਰੀਕੇ ਨਾਲ ਚੱਕੋਗੇ ਤੇ 27 ਦੇ ਨਤੀਜੇ ਹੋਰ ਹੋਣਗੇ।
ਹਟਾ ਕੇ ਉਸ ਤੋਂ ਪ੍ਰੇਰਨਾ ਦੇ ਕੇ ਨਾਲ ਲਿਆਂਦਾ ਔਰ ਨਾਲ ਰੱਖਿਆ, ਕਿਉਂਕਿ ਕਾਬਲ ਸੀ, ਬੜੇ ਇਮਾਨਦਾਰ ਸੀ। ਚੌਧਰੀ ਸਾਹਿਬ ਇਮਾਨਦਾਰੀ, ਕਾਬਲੀਅਤ ਤੇ ਹਲੀਮੀ ਦੇ ਪ੍ਰਤੀਕ ਸਨ। ਉਹਨਾਂ ਦੇ ਜਾਣ ਦੇ ਨਾਲ ਸਭ ਨੂੰ ਨਾ ਪੁਰਾਣਾ ਘਾਟਾ ਪਿਆ।
ਮੈਂ ਆਪਣੇ ਵੱਲੋਂ, ਆਪਣੇ ਹਲਕੇ ਖਰੜ ਵੱਲੋਂ, ਸਮੁੱਚੀ ਕਾਂਗਰਸ ਪਾਰਟੀ ਵੱਲੋਂ, ਖਾਸ ਤੌਰ ਤੇ ਮੈਨੂੰ ਅੱਜ ਸੁਨੇਹਾ ਭੇਜਿਆ ਬੀਬੀ ਅੰਬਿਕਾ ਸੋਨੀ, ਸਾਡੇ ਸਾਬਕਾ ਕੇਂਦਰੀ ਮੰਤਰੀ ਪਵਨ ਬਾਂਸਲ ਜੀ ਤੇ ਮਨੀਸ਼ ਤਿਵਾੜੀ ਜੀ ਨੇ ਕਿ ਕੰਗ ਸਾਹਿਬ, ਅਸੀਂ ਕੋਸ਼ਿਸ਼ ਕਰਾਂਗੇ ਨਾ ਆ ਸਕੀਏ, ਸਾਡੇ ਵੱਲੋਂ ਪਰਿਵਾਰ ਨਾਲ ਦੁੱਖ ਸਾਂਝਾ ਕਰਨਾ।
ਮੈਂ ਕਹਿ ਰਿਹਾ ਕਿ ਜਿਹੜੀਆਂ ਬੇਟੀਆਂ ਨੇ ਕਿ ਬੇਟੀਓ, ਮਹਿਸੂਸ ਨਾ ਕਰਿਓ ਤੁਹਾਡੀ ਮਾਂ ਕਿ ਮੈਂ ਇਕੱਲੀ ਰਹਿ ਗਈ। ਇੰਨਾ ਪਿਆਰ ਤੁਸੀਂ ਉਹਨਾਂ ਨੂੰ ਦੇਣਾ ਹੈ, ਇਸ ਤਰੀਕੇ ਦੇ ਨਾਲ ਰੱਖਣਾ ਹੈ ਕਿ ਉਹਨਾਂ ਨੂੰ ਤਰਲੋਚਨ ਦੀ ਯਾਦ ਆਏ ਨਾ, ਇੰਨਾ ਪਿਆਰ ਦੇ ਦਿਓ ਇਸ ਪਰਿਵਾਰ।
ਤੋਂ ਅੱਜ ਬੜਾ ਮਨ ਭਰਿਆ ਹੋਇਆ, ਦੁਖੀ ਹੈ ਕਿ ਬੇਵਕਤਾ ਮੌਤ ਸਾਡੇ ਸੱਜਣ ਮਿੱਤਰ ਦੀ ਹੋਈ ਹੈ। ਔਰ ਇਹ ਵੀ ਗੱਲ ਕਹੀ ਗਈ ਕਿ ਜਿਵੇਂ ਸ਼੍ਰੀ ਰਾਹੁਲ ਗਾਂਧੀ ਜੀ ਆਪਣੀ ਪਦ ਯਾਤਰਾ ਦੌਰਾਨ ਜਦੋਂ ਚੌਧਰੀ ਸੰਤੋਖ ਸਿੰਘ ਅਕਾਲ ਚਲਾਣਾ ਕਰ ਗਏ ਸੀ ਸਾਡੇ ਸਾਬਕਾ ਐਮਪੀ, ਉਵੇਂ ਹੀ ਤਰਲੋਚਨ ਸਿੰਘ ਸੂੰਦ ਡਿਊਟੀ ਨਿਭਾਉਂਦਾ ਹੋਇਆ ਤਰਨਤਾਰਨ ਬਾਈ ਇਲੈਕਸ਼ਨ 'ਚ ਸਵਰਗਵਾਸ ਹੋ ਗਿਆ।
ਔਰ ਇਸ ਦੀ ਅੱਜ ਬਹੁਤ ਸਖਤ ਜ਼ਰੂਰਤ ਹੈ। ਮੈਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਜ਼ਰੂਰਤ ਹੈ।
ਬਹੁਤ ਦੁੱਖ ਦਾ ਬਿਆਨ ਕਰਨਾ ਸ਼ਬਦਾਂ ਨਹੀਂ ਕੀਤਾ ਜਾ ਸਕਦਾ। ਮੈਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦਾ, ਇਲਾਕਾ ਨਿਵਾਸੀਆਂ ਨੂੰ, ਕਿ ਉਹਦੀ ਘਾਟ ਤਾਂ ਪੂਰੀ ਨਹੀਂ ਕਰ ਸਕਦੇ ਅਸੀਂ, ਲੇਕਿਨ ਫਿਰ ਵੀ ਅਸੀਂ ਪਰਿਵਾਰ ਨਾਲ ਸਮੁੱਚੇ ਇਲਾਕੇ ਨੂੰ ਡਟ ਕੇ ਖੜਾਂਗੇ।
ਔਰ ਇਹ ਬੱਚੇ ਨੇ, ਜਵਾਈ ਨੇ, ਉਹਨਾਂ ਦੇ ਇੰਨਾ ਚੰਗੇ ਚੰਗੇ ਪੜ੍ਹੇ ਲਿਖੇ ਬੱਚੇ ਨੇ, ਸਾਰੇ ਬੱਚੇ ਪਰਿਵਾਰ ਪਿਆਰ ਦੇ ਨਾਲ ਰਹੇ, ਇਸ ਦੀ ਅੱਜ ਬਹੁਤ ਲੋੜ ਹੈ।
ਪਹਿਲਾਂ ਵੀ ਮੈਨੂੰ ਸਵਰਗੀ ਦਿਲਬਾਗ ਸਿੰਘ ਜੀ ਨਵਾਂਸ਼ਹਿਰ ਅਤੇ ਦਾਸ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਬਤੌਰ ਚੇਅਰਮੈਨ ਹੁਸ਼ਿਆਰਪੁਰ ਦਾ ਨਵਾਂ ਸ਼ਹਿਰ ਮੇਰਾ ਬੜਾ ਆਉਣਾ ਜਾਣਾ ਰਿਹਾ ਹੈ। ਤੋਂ ਮੈਂ ਦੇਖ ਰਿਹਾ ਸਾਰੇ ਸੁਵਿਧਾ ਪੁਰਾਣੀਆਂ ਮਿਲੀ ਹੈ, ਪਰ ਜੋ ਮੈਂ ਬੇਨਤੀ ਕੀਤੀ ਹੈ ਕਿ ਅੱਜ ਸਾਨੂੰ ਬਹੁਤ ਭਾਰੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਮੈਡਮ ਜੀ।
ਸਦਮਾ ਪਹੁੰਚਿਆ ਉਹਦੇ ਜਾਣ ਦੇ ਨਾਲ। ਵਾਹਿਗੁਰੂ ਚਰਨਾਂ ਨਿਵਾਸ ਬਖਸ਼ਣ, ਭਾਣਾ ਮੰਨਣ ਦਾ ਬਲ ਬਖਸ਼ੇ।
ਸਾਡੇ ਦਰਮਿਆਨ ਐਸਐਸਪੀ ਕੁਲਵੰਤ ਸਿੰਘ ਸ਼ਹੀਦ ਰਿਟਾਇਰਡ ਹੁਸ਼ਿਆਰਪੁਰ ਤੋਂ ਆਏ ਹਨ, ਉਹਨਾਂ ਦਾ ਵੀ
ਤਰਨ ਤਾਰਨ ਚ ਕਾਂਗਰਸ ਬਹੁਤ ਹਾਰ ਹੋਈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਗੱਲ ਪਤਾ ਕੀ ਹੈ, ਉਹ ਠੀਕ ਹੈ ਮੈਂ ਮੰਨਦਾ, ਪਰ ਬਾਈ ਇਲੈਕਸ਼ਨ ਹਮੇਸ਼ਾ ਹੀ ਰੂਲਿੰਗ ਪਾਰਟੀ ਜਿੱਤਦੀ ਹੁੰਦੀ ਹੈ, ਇਤਿਹਾਸ ਦੇ ਪ੍ਰੈਸੀਡੈਂਟ ਹੈ।
ਬਹੁਤ ਬਹੁਤ ਧੰਨਵਾਦ। ਆਮ ਆਦਮੀ ਪਾਰਟੀ ਭੈਣ ਸਾਹਿਬ ਹਰਜੋਤ ਕੌਰ ਜਲਵਾਹਾ ਜੀ, ਹੋਰ ਵੀ ਸਾਥੀ ਦਰਮਿਆਨ ਉਹਨਾਂ ਬਹੁਤ ਬਹੁਤ ਧੰਨਵਾਦ।
ਉਹ ਕਈ ਕਾਰਨ ਹੋ ਸਕਦੇ ਆ, ਟਿਕਟ ਲੇਟ ਮਿਲੀ ਹੈ, ਹੋਰ ਕੋਈ ਕਈ ਕਾਰਨ ਹੋ ਸਕਦੇ ਆ, ਲੇਕਿਨ ਫਿਰ ਵੀ ਕੋਈ ਐਸੀ ਗੱਲ ਨਹੀਂ।
ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਸੁਖਪਾਲ ਸਿੰਘ ਖਹਿਰਾ,
ਲੱਗਦਾ ਨਾ ਕਿ ਰਾਜਾ ਵੜਿੰਗ ਦੀ ਗਲਤ ਵਾਣੀ ਦੇ ਕਾਰਨ ਚੌਥੇ ਨੰਬਰ ਤੇ ਆਇਆ।
ਉਹ ਰਾਜਾ ਵੜਿੰਗ ਨੇ ਕੋਈ ਬਿਆਨ ਜਾਣ ਕੇ ਨਹੀਂ ਦਿੱਤਾ ਹੋਣਾ, ਕਦੇ ਮੂੰਹ ਚੋਂ ਗੱਲ ਸਲਿੱਪ ਹੋ ਟੰਗ ਹੋ ਜਾਂਦੀ ਹੈ।
ਐਮਐਲਏ ਉਹਨਾਂ ਨੂੰ, ਉਹ ਵੀ ਚੌਧਰੀ ਸਾਹਿਬ ਦੇ ਚਰਨਾਂ ਦੇ ਫੁੱਲ ਪੇਸ਼ ਕਰਕੇ ਸਰਦਾਰ ਸੁਖਪਾਲ ਸਿੰਘ ਖਹਿਰਾ।
ਉਹਨਾਂ ਨੇ ਆਪਣੇ ਤਰੀਕੇ ਨਾਲ ਗੱਲ ਕਿਹਾ ਕਹੀ ਹੋਣੀ ਹੈ ਕਿ ਅਸੀਂ ਤਾਂ ਵੀ ਹਮੇਸ਼ਾ ਸਨਮਾਨਿਆ ਹੈ ਇਸ ਸਮਾਜ ਨੂੰ। ਕਹਿਣ ਦਾ ਤਰੀਕਾ ਹੁੰਦਾ ਕਿ ਹੋ ਗਈ, ਉਹਨਾਂ ਨੇ ਉਸ ਤੋਂ ਬਾਅਦ ਮਾਫੀ ਵੀ ਮੰਗ ਲਈ ਹੈ।
ਗੁਰੂ ਗ੍ਰੰਥ ਸਾਹਿਬ ਇਤਿਹਾਸ ਵਿੱਚ ਵਿਰਾਜਮਾਨ 40 ਸਤਿਕਾਰਯੋਗ ਸਾਧ ਸੰਗਤ ਜੀ, ਫਤਿਹ ਫਤਿਹ ਪ੍ਰਵਾਨ ਕਰਨੀ।
ਮੈਂ ਸਮਝਦਾ ਪ੍ਰਧਾਨ ਮੇਰਾ ਅਜ਼ੀਜ਼ ਹੈ, ਤਾਂ ਕੋਈ ਐਸੀ ਗੱਲ ਹੈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਤਰਜਮਾ ਜੋ ਮਰਜ਼ੀ ਕਰ ਲਓ, ਮੈਂ ਨਹੀਂ ਇਹਦੇ ਬਾਰੇ ਕੋਈ ਟਿੱਪਣੀ ਕਰਨਾ ਚਾਹੁੰਦਾ।
ਅੱਜ ਆਪਾਂ ਬੜੇ ਹੀ ਗਮਗੀਨ।
Thank you.